ਪੁੱਤ ਅਤੇ ਨੂੰਹ ਦੇ ਆਫ਼ਿਸ ਜਾਣ ਤੋਂ ਬਾਅਦ ਨਿਰਮਲਾ ਜੀ ਇੱਕਦਮ ਅਣਮਨੀ ਜਿਹੀ ਹੋ ਗਈ ਸੀ। ਉਹਨਾਂ ਨੂੰ ਕੁਝ ਵੀ ਚੰਗਾ ਨਹੀਂ ਲੱਗਦਾ ਪਿਆ ਸੀ। ਰਾਤ ਨੂੰ ਉਹਨਾਂ ਨੇ ਪੁੱਤ ਅਤੇ ਨੂੰਹ ਦੇ ਕਮਰੇ ਦੇ ਸਾਹਮਣਿਓਂ ਲੰਘਦੇ ਹੋਏ ਜੋ ਗੱਲਾਂ ਸੁਣੀਆਂ ਸੀ, ਉਹ ਸੁਣਨ ਤੋਂ ਬਾਅਦ ਮਨ ਬਹੁਤ ਹੀ ਵਿਚਲਿਤ ਹੋਣ ਲੱਗਾ ਸੀ ਅਤੇ ਉਹ ਸੋਚਣ ਲੱਗੀ ਸੀ ਕਿ ਅੱਜ ਕੱਲ੍ਹ ਹਰ ਜਗ੍ਹਾ ਇਹੀ ਹੋ ਰਿਹਾ ਹੈ ਕਿ ਬੱਚੇ ਜਾਂ ਤਾਂ ਬੁੱਢੇ ਮਾਂ-ਪਿਓ ਨੂੰ ਬ੍ਰਿਧ ਆਸ਼ਰਮ ਵਿੱਚ ਭੇਜ ਦਿੰਦੇ ਹੈ ਜਾਂ ਅਲੱਗ ਹੋ ਕੇ ਉਹਨਾਂ ਤੋਂ ਦੂਰ ਰਹਿਣ ਦੇ ਲਈ ਚੱਲ ਜਾਂਦੇ ਹੈ। ਜੇਕਰ ਮੇਰੇ ਪੁੱਤ ਅਤੇ ਨੂੰਹ ਵੀ ਮੇਰੇ ਤੋਂ ਦੂਰ ਚੱਲ ਗਏ ਤਾਂ ਪਤਾ ਨਹੀਂ ਕੀ ਹੋਵੇਗਾ। ਉਹ ਸੋਚਣ ਲੱਗੀ ਕਿ ਮੈਂ ਪੁੱਤ ਦੀ ਖੁਸ਼ੀ ਦੇ ਲਈ ਉਸਦੀ ਲਵ ਮੈਰਿਜ ਵੀ ਕਰਵਾ ਦਿੱਤੀ। ਜੇਕਰ ਫੇਰ ਵੀ ਪੁੱਤ ਅਤੇ ਨੂੰਹ ਮੇਰੇ ਨਾਲ ਨਹੀਂ ਰਹੇ ਤਾਂ ਉਹਨਾਂ ਦੀਆਂ ਖੁਸ਼ੀਆਂ ਦਾ ਧਿਆਨ ਰੱਖਣ ਦਾ ਮੇਰਾ ਕੀ ਫਾਇਦਾ ਹੋਇਆ। ਨਿਰਮਲਾ ਜੀ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗੇ। ਉਹ ਉੱਠ ਕੇ ਹਾਲ ਵਿੱਚ ਆਈ। ਬੇਟੇ ਦੀ ਕੋਈ ਜ਼ਰੂਰੀ ਫਾਈਲ ਟੇਬਲ 'ਤੇ ਰਹਿ ਗਈ ਸੀ। ਉਹ ਫਾਈਲ ਨੂੰ ਚੱਕ ਕੇ ਸਾਈਡ 'ਤੇ ਰੱਖਣ ਲੱਗੀ ਤਾਂ ਫਾਈਲ ਵਿੱਚੋਂ ਇੱਕ ਪੇਪਰ ਥੱਲੇ ਡਿੱਗ ਗਿਆ। ਉਸ ਪੇਪਰ ਨੂੰ ਦੇਖਦੇ ਹੀ ਉਹਨਾਂ ਨੂੰ ਬਹੁਤ ਹੀ ਹੈਰਾਨੀ ਹੋਈ। ਅਤੇ ਉਹ ਸੋਚਣ ਲੱਗੀ, ਅੱਛਾ ਤਾਂ ਇਹ ਗੱਲ ਇੱਥੋਂ ਤੱਕ ਪਹੁੰਚ ਗਈ ਹੈ। ਉਹਨਾਂ ਨੇ ਪੇਪਰ ਨੂੰ ਚੱਕ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ ਤਾਂ ਉਸ ਟਾਈਮ ਦਰਵਾਜ਼ੇ ਦੀ ਬੈਲ ਵੱਜੀ। ਉਹਨਾਂ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਉਹਨਾਂ ਦੀ ਨਨਾਣ ਖੜ੍ਹੀ ਸੀ, ਜੋ ਕਿ ਚਾਰ ਮਹਿਲ ਛੱਡ ਕੇ ਪੰਜਵੇਂ ਮਹਿਲ ਵਿੱਚ ਰਹਿੰਦੀ ਸੀ। ਆਂਦੇ ਹੀ ਉਹ ਸੋਫੇ 'ਤੇ ਲੰਮੀ ਪੈ ਗਈ ਅਤੇ ਕਹਿਣ ਲੱਗੀ, ਭਾਬੀ ਬਾਹਰ ਬਹੁਤ ਗਰਮੀ ਹੈ, ਜ਼ਰਾ ਇੱਕ ਗਲਾਸ ਠੰਡਾ ਪਾਣੀ ਤਾਂ ਪਿਲਾ ਦਵੋ। ਪਰ ਭਾਬੀ ਦੇ ਚਿਹਰੇ 'ਤੇ ਨਜ਼ਰ ਪੈਂਦੇ ਹੀ ਉਹ ਹੈਰਾਨ ਰਹਿ ਗਈ, ਕਿਉਂਕਿ ਭਾਬੀ ਦੀਆਂ ਅੱਖਾਂ ਵਿੱਚ ਤਾਂ ਹੰਝੂ ਸੀ। ਉਹਨਾਂ ਨੇ ਹੌਲੀ ਜਿਹੀ ਕਿਹਾ, ਕੀ ਹੋਇਆ ਭਾਬੀ, ਸਭ ਠੀਕ ਤਾਂ ਹੈ ਨਾ? ਅਤੇ ਇਹ ਪੇਪਰ ਕਿਹੜਾ ਹੈ? ਇੰਨਾ ਬੋਲ ਕੇ ਉਹਨਾਂ ਨੇ ਪੇਪਰ ਹੱਥ ਵਿੱਚ ਲੈ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ ਤਾਂ ਹੈਰਾਨੀ ਦੇ ਨਾਲ ਬੋਲੀ, ਵਾਹ, ਇਹ ਤਾਂ ਕੋਈ ਨਵੀਂ ਸੁਸਾਇਟੀ ਦੇ ਫਲੈਟ ਦੇ ਪੇਪਰ ਹੈ। ਕੀ ਤੁਸੀਂ ਨਵਾਂ ਫਲੈਟ ਖਰੀਦ ਰਹੇ ਹੋ? ਤਾਂ ਨਿਰਮਲਾ ਜੀ ਨੇ ਇਨਕਾਰ ਕਰਕੇ ਸਿਰ ਹਿਲਾਇਆ ਅਤੇ ਕਹਿਣ ਲੱਗੀ, ਨਹੀਂ, ਕੱਲ੍ਹ ਰਾਤ ਮੈਂ ਸੁਣਿਆ ਕਿ ਨੀਰਜ ਅਤੇ ਸ਼ਰੂਤੀ ਆਪਸ ਵਿੱਚ ਗੱਲ ਕਰਦੇ ਪਏ ਸੀ ਕਿ ਉਹ ਕੋਈ ਫਲੈਟ ਖਰੀਦਣਾ ਚਾਹੁੰਦੇ ਹੈ ਅਤੇ ਸ਼ਰੂਤੀ ਮਨ੍ਹਾ ਕਰਦੀ ਪਈ ਸੀ ਕਿ ਇਹ ਸਾਰੀਆਂ ਗੱਲਾਂ ਮਾਂ ਨੂੰ ਪਤਾ ਨਹੀਂ ਲੱਗਣੀਆਂ ਚਾਹੀਦੀਆਂ। ਇਹ ਸਭ ਦੱਸਦੇ-ਦੱਸਦੇ ਉਹ ਜ਼ੋਰ-ਜ਼ੋਰ ਦੀ ਰੋਣ ਲੱਗ ਪਈ ਤਾਂ ਉਹਨਾਂ ਦੀ ਨਨਾਣ ਹੱਸਣ ਲੱਗੀ। ਉਹਨਾਂ ਨੂੰ ਤਾਂ ਅੱਗੇ ਹੀ ਦੂਸਰਿਆਂ ਦੇ ਘਰ ਤੋੜਨ ਦਾ ਬਹੁਤ ਮਜ਼ਾ ਆਉਂਦਾ ਸੀ ਤਾਂ ਉਹਨਾਂ ਨੇ ਸੋਚਿਆ ਕਿਉਂ ਨਾ ਇੱਥੇ ਵੀ ਵਗਦੀ ਗੰਗਾ ਵਿੱਚ ਹੱਥ ਧੋ ਲਏ ਜਾਣ।
ਉਹਨਾਂ ਨੇ ਇੱਕ ਚਾਲ ਚਲੀ ਅਤੇ ਕਹਿਣ ਲੱਗੀ, "ਇਸਦਾ ਮਤਲਬ ਪੁੱਤ ਅਤੇ ਨੂੰਹ ਤੁਹਾਡੇ ਕੋਲ ਅਲੱਗ ਰਹਿਣਾ ਚਾਹੁੰਦੇ ਹਨ ਅਤੇ ਉਹ ਤੁਹਾਨੂੰ ਦੱਸਦੇ ਵੀ ਨਹੀਂ ਪਏ। ਤਾਂ ਭਾਬੀ ਤੁਹਾਨੂੰ ਰੋਣ ਦੀ ਕੀ ਜ਼ਰੂਰਤ ਹੈ। ਇਹ ਘਰ ਤੁਹਾਡੇ ਨਾਮ 'ਤੇ ਹੈ। ਤੁਸੀਂ ਤੁਸੀਂ ਇਸ ਘਰ ਦੀ ਮਾਲਕਿਨ ਹੋ। ਭਾਬੀ ਇੱਕ ਕੰਮ ਕਰੋ, ਇਸ ਤੋਂ ਪਹਿਲਾਂ ਕਿ ਤੁਹਾਡੇ ਨੂੰਹ-ਪੁੱਤ ਤੁਹਾਨੂੰ ਬੁਢਾਪੇ ਵਿੱਚ ਦੁੱਖ ਪਹੁੰਚਾਉਣ, ਤੁਸੀਂ ਦਿਖਾ ਦਵੋ ਕਿ ਇਸ ਘਰ ਦੀ ਮਾਲਕਿਨ ਤੁਸੀਂ ਹੀ ਹੋ। ਤੁਸੀਂ ਉਹਨਾਂ ਦੋਨਾਂ ਨੂੰ ਘਰੋਂ ਕੱਢ ਦਵੋ ਅਤੇ ਕਿਰਾਏਦਾਰ ਰੱਖ ਲਵੋ।" ਨਿਰਮਲਾ ਜੀ ਨੂੰ ਵੀ ਨਨਾਣ ਦੀਆਂ ਗੱਲਾਂ ਨਾਲ ਗਲਤਫ਼ਹਿਮੀ ਹੋ ਗਈ ਸੀ। ਉਹਨਾਂ ਦਾ ਦਿਲ ਬਹੁਤ ਦੁਖੀ ਹੋਇਆ। ਉਹਨਾਂ ਨੂੰ ਬਹੁਤ ਦਰਦ ਮਹਿਸੂਸ ਹੋਣ ਲੱਗਾ ਕਿ ਜਿਨ੍ਹਾਂ ਬੱਚਿਆਂ ਨੂੰ ਆਪਣੇ ਸੀਨੇ ਨਾਲ ਲਗਾ ਕੇ ਉਹਨਾਂ ਨੇ ਪਾਲ-ਪੋਸ ਕੇ ਇੰਨਾ ਵੱਡਾ ਕੀਤਾ, ਉਹ ਅਚਾਨਕ ਇੱਕ ਪਲ ਵਿੱਚ ਘਰ ਵਿੱਚੋਂ ਬਾਹਰ ਕਿਸ ਤਰ੍ਹਾਂ ਕੱਢ ਦੇਣ। ਮੰਨਿਆ ਕਿ ਪੁੱਤ ਅਤੇ ਨੂੰਹ ਦੋਨੋਂ ਕਮਾਉਣ ਵਿੱਚ ਲੱਗੇ ਰਹਿੰਦੇ ਹੈ, ਪਰ ਫਿਰ ਵੀ ਛੁੱਟੀ ਵਾਲੇ ਦਿਨ ਉਹ ਦੋਨੋਂ ਉਹਨਾਂ ਨੂੰ ਘੇਰ ਕੇ ਬੈਠ ਜਾਂਦੇ ਸੀ, ਉਹਨਾਂ ਦੇ ਨਾਲ ਘੁੰਮਣ ਦੇ ਲਈ ਜਾਂਦੇ ਸੀ। ਪਰ ਅਗਲੇ ਹੀ ਪਲ ਉਹਨਾਂ ਨੇ ਸੋਚਿਆ ਕਿ ਇਹੀ ਪੁੱਤ ਅਤੇ ਨੂੰਹ ਹੁਣ ਆਪਣਾ ਅਲੱਗ ਹੀ ਆਸ਼ਿਆਨਾ ਵਸਾਉਣ ਦੇ ਲਈ ਸੋਚਣ ਲੱਗੇ ਹੈ ਅਤੇ ਮੈਨੂੰ ਤਾਂ ਇਸ ਬਾਰੇ ਵਿੱਚ ਖ਼ਬਰ ਹੀ ਨਹੀਂ ਹੈ। ਉਹਨਾਂ ਦੀਆਂ ਅੱਖਾਂ ਵਿੱਚੋਂ ਮੋਟੇ-ਮੋਟੇ ਹੰਝੂ ਵਗਣ ਲੱਗੇ। ਵਾਰ-ਵਾਰ ਉਹਨਾਂ ਦੀ ਨਨਾਣ ਦੀ ਗੱਲ ਉਹਨਾਂ ਦੇ ਕੰਨਾਂ ਵਿੱਚ ਗੂੰਜਣ ਲੱਗੀ ਕਿ ਪੁੱਤ ਅਤੇ ਨੂੰਹ ਤੁਹਾਡਾ ਇਸਤੇਮਾਲ ਕਰਦੇ ਪਏ ਹੈ। ਉਹ ਦੋਨੋਂ ਤੁਹਾਡੇ ਨਾਲ ਉਦੋਂ ਤੱਕ ਹੀ ਹੈ ਜਦੋਂ ਤੱਕ ਕਿ ਉਹਨਾਂ ਦਾ ਨਵਾਂ ਘਰ ਨਹੀਂ ਬਣ ਜਾਂਦਾ। ਤਾਂ ਤੁਸੀਂ ਵੀ ਉਹਨਾਂ ਨੂੰ ਸਹਾਰਾ ਕਿਉਂ ਦਿੰਦੇ ਪਏ ਹੋ? ਉਹਨਾਂ ਨੂੰ ਧੱਕੇ ਮਾਰ ਕੇ ਘਰੋਂ ਕੱਢ ਦਵੋ। ਜੇਕਰ ਉਹਨਾਂ ਨੇ ਘਰ ਛੱਡ ਕੇ ਜਾਣਾ ਹੀ ਹੈ ਤਾਂ ਉਹ ਦੋਨੋਂ ਅੱਜ ਹੀ ਕਿਉਂ ਨਹੀਂ ਅਲੱਗ ਰਹਿ ਸਕਦੇ। ਫਿਰ ਉਹਨਾਂ ਦੇ ਦਿਮਾਗ ਵਿੱਚ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਆਉਣ ਲੱਗੀਆਂ ਸੀ। ਕਦੀ-ਕਦੀ ਉਹਨਾਂ ਨੂੰ ਗੁੱਸਾ ਆ ਰਿਹਾ ਸੀ ਤਾਂ ਉਹਨਾਂ ਦਾ ਮਨ ਕਰਦਾ ਪਿਆ ਸੀ ਕਿ ਸੱਚੀ ਨੂੰਹ-ਪੁੱਤ ਨੂੰ ਘਰੋਂ ਬਾਹਰ ਕੱਢ ਦੇਵਾਂ। ਤਾਂ ਜਾ ਕੇ ਉਹਨਾਂ ਨੂੰ ਪਤਾ ਲੱਗੇਗਾ। ਤਾਂ ਕਦੀ-ਕਦੀ ਉਹਨਾਂ ਨੂੰ ਲੱਗ ਰਿਹਾ ਸੀ ਕਿ ਜੇਕਰ ਪੁੱਤ ਨੂੰਹ ਉਹਨਾਂ ਨੂੰ ਛੱਡ ਕੇ ਜਾਣ ਹੀ ਵਾਲੇ ਹੈ ਤਾਂ ਕਿਉਂ ਨਾ ਉਹ ਖੁਦ ਹੀ ਉਹਨਾਂ ਨੂੰ ਘਰ ਵਿੱਚੋਂ ਕੱਢ ਦੇਣ ਅਤੇ ਕਿਰਾਏਦਾਰ ਰੱਖ ਲੈਣ ਤਾਂ ਕਿ ਜਲਦੀ ਹੀ ਉਹਨਾਂ ਦੀ ਵੀ ਇਨਕਮ ਸ਼ੁਰੂ ਹੋ ਜਾਵੇ। ਕਾਫ਼ੀ ਸਾਰੀਆਂ ਗੱਲਾਂ ਉਹਨਾਂ ਦੇ ਦਿਮਾਗ ਵਿੱਚ ਚੱਲਦੀਆਂ ਪਈਆਂ ਸੀ। ਸ਼ਾਮ ਨੂੰ ਜਦੋਂ ਨੀਰਜ ਅਤੇ ਸ਼ਰੂਤੀ ਆਫਿਸ ਤੋਂ ਘਰ ਵਾਪਸ ਆਏ ਤਾਂ ਮਾਂ ਨੂੰ ਉਦਾਸ ਦੇਖ ਕੇ ਦੋਨੋਂ ਮਾਂ ਦੇ ਕੋਲ ਜਾ ਕੇ ਬੈਠ ਗਏ ਅਤੇ ਕਹਿਣ ਲੱਗੇ, "ਕੀ ਹੋਇਆ ਮਾਂ?
ਅੱਜ ਕੱਲ੍ਹ ਆਫ਼ਿਸ ਦਾ ਕੰਮ ਕੁਝ ਜ਼ਿਆਦਾ ਵੱਧ ਗਿਆ ਹੈ, ਤਾਂ ਅਸੀਂ ਤੁਹਾਨੂੰ ਜ਼ਿਆਦਾ ਸਮਾਂ ਨਹੀਂ ਦੇ ਪਾ ਰਹੇ ਹੈ। ਮਾਂ, ਤੁਹਾਡੀ ਤਬੀਅਤ ਤਾਂ ਠੀਕ ਹੈ ਨਾ? ਸ਼ਰੂਤੀ ਕਹਿਣ ਲੱਗੀ, ਮਾਂ ਜੀ, ਜਲਦੀ ਹੀ ਸਾਡੇ ਆਫ਼ਿਸ ਵਿੱਚ ਆਡਿਟ ਪੂਰੀ ਹੋਣ ਵਾਲੀ ਹੈ। ਉਸ ਤੋਂ ਬਾਅਦ ਅਸੀਂ ਦੋ ਦਿਨਾਂ ਦੀ ਛੁੱਟੀ ਲਵਾਂਗੇ ਅਤੇ ਕਿਤੇ ਘੁੰਮਣ ਦੇ ਲਈ ਚੱਲ ਜਾਵਾਂਗੇ। ਉਹਨਾਂ ਦੀਆਂ ਮਿੱਠੀਆਂ-ਮਿੱਠੀਆਂ ਗੱਲਾਂ ਸੁਣ ਕੇ ਨਿਰਮਲਾ ਜੀ ਸੋਚਣ ਲੱਗੀ ਕਿ ਇਹ ਦੋਨੋਂ ਕਿੰਨੀ ਚੰਗੀ ਐਕਟਿੰਗ ਕਰ ਲੈਂਦੇ ਹੈ। ਜਦੋਂ ਤੱਕ ਇਹਨਾਂ ਨੇ ਮੇਰੇ ਘਰ ਵਿੱਚ ਰਹਿਣਾ ਹੈ, ਉਦੋਂ ਤੱਕ ਮੇਰੇ ਨਾਲ ਪਿਆਰ ਨਾਲ ਗੱਲਾਂ ਕਰ ਰਹੇ ਹੈ, ਬਾਅਦ ਵਿੱਚ ਮੈਨੂੰ ਛੱਡ ਕੇ ਜਾਣ ਵਾਲੇ ਹੈ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਤਾਂ ਉਹਨਾਂ ਦੀ ਨੂੰਹ ਕਹਿਣ ਲੱਗੀ, ਕੀ ਹੋਇਆ ਮਾਂ, ਕੋਈ ਪਰੇਸ਼ਾਨੀ ਹੈ ਤਾਂ ਦੱਸੋ ਮੈਨੂੰ। ਨੀਰਜ ਵੀ ਕਹਿਣ ਲੱਗਾ, ਮਾਂ, ਤੈਨੂੰ ਮੇਰੀ ਸਹੁੰ ਲੱਗੇ, ਦੱਸੋ ਕੀ ਗੱਲ ਹੈ? ਜ਼ਰੂਰ ਤੁਸੀਂ ਕਿਸੇ ਗੱਲ ਨੂੰ ਲੈ ਕੇ ਪਰੇਸ਼ਾਨ ਹੋ। ਪਰ ਉਹ ਤਾਂ ਬਹੁਤ ਰੋਂਦੀ ਪਈ ਸੀ। ਮੈਂ ਕੁਝ ਦਿਨਾਂ ਤੋਂ ਦੇਖਦਾ ਪਿਆ ਹਾਂ ਕਿ ਤੁਹਾਡਾ ਚਿਹਰਾ ਦਿਨ ਪਰ ਦਿਨ ਉਤਰਦਾ ਜਾ ਰਿਹਾ ਹੈ। ਬੋਲੋ ਮਾਂ, ਕੀ ਹੋਇਆ? ਹੁਣ ਨਿਰਮਲਾ ਜੀ ਤੋਂ ਸਹਿਣ ਨਹੀਂ ਹੋਇਆ ਤਾਂ ਉਹ ਗੁੱਸੇ ਦੇ ਨਾਲ ਬੋਲ ਪਈ। ਕਹਿਣ ਲੱਗੀ, ਵਾਹ ਬੱਚਿਓ, ਕਿੰਨੀ ਚੰਗੀ ਐਕਟਿੰਗ ਕਰ ਲੈਂਦੇ ਹੋ। ਅਤੇ ਨੀਰਜ, ਤੂੰ ਮੈਨੂੰ ਸਹੁੰ ਦਿੰਦਾ ਪਿਆ ਹੈ ਕਿ ਤੂੰ ਮੈਨੂੰ ਸੱਚ ਦੱਸਿਆ ਹੈ, ਜੋ ਤੂੰ ਮੇਰੇ ਕੋਲ ਸੱਚ ਜਾਣਨਾ ਚਾਹੁੰਦਾ ਹੈ। ਨੀਰਜ ਹੈਰਾਨੀ ਦੇ ਨਾਲ ਬੋਲਿਆ, ਕੀ ਹੋਇਆ ਮਾਂ, ਕੀ ਮੇਰੇ ਕੋਲ ਕੋਈ ਗਲਤੀ ਹੋ ਗਈ ਹੈ? ਤੁਸੀਂ ਇੱਦਾਂ ਦੀਆਂ ਗੱਲਾਂ ਕਿਉਂ ਕਰਦੇ ਪਏ ਹੋ? ਤਾਂ ਫਿਰ ਉਸਦੀ ਮਾਂ ਨੇ ਉਹ ਪੇਪਰ ਲਿਆ ਕੇ ਉਸਦੇ ਸਾਹਮਣੇ ਸੁੱਟੇ ਅਤੇ ਕਿਹਾ, ਇਹ ਸਭ ਕੀ ਹੈ? ਤੂੰ ਇਹ ਸਭ ਦੇ ਬਾਰੇ ਮੈਨੂੰ ਕਿਉਂ ਨਹੀਂ ਦੱਸਿਆ? ਤੁਸੀਂ ਦੋਨੋਂ ਮੇਰੇ ਕੋਲੋਂ ਅਲੱਗ ਰਹਿਣਾ ਚਾਹੁੰਦੇ ਹੋ ਅਤੇ ਕਹਿੰਦੇ ਹੋ ਕਿ ਮਾਂ ਚਿੰਤਾ ਕਿਹੜੀ ਗੱਲ ਦੀ ਕਰਦੀ ਪਈ ਹੈ। ਬੋਲਦੇ-ਬੋਲਦੇ ਉਹ ਜ਼ੋਰ-ਜ਼ੋਰ ਦੇ ਨਾਲ ਰੋਣ ਲੱਗ ਪਈ। ਤਾਂ ਨੀਰਜ ਹੈਰਾਨ ਹੀ ਰਹਿ ਗਿਆ। ਉਹ ਗੌਰ ਦੇ ਨਾਲ ਪੇਪਰ ਦੇਖਣ ਲੱਗਾ ਅਤੇ ਫਿਰ ਜ਼ੋਰ-ਜ਼ੋਰ ਦੀ ਹੱਸਣ ਲੱਗ ਪਿਆ ਅਤੇ ਕਹਿਣ ਲੱਗਾ, ਮਾਂ, ਇਹ ਸਭ ਕੀ ਹੈ? ਇਹ ਤੁਹਾਨੂੰ ਕਿੱਥੋਂ ਮਿਲ ਗਏ? ਤਾਂ ਨਿਰਮਲਾ ਜੀ ਕਹਿਣ ਲੱਗੀ, ਕਿਉਂ, ਮੈਂ ਤੁਹਾਡਾ ਦੋਵਾਂ ਦਾ ਅਸਲੀ ਚਿਹਰਾ ਦੇਖ ਲਿਆ। ਤਾਂ ਤੈਨੂੰ ਬੁਰਾ ਲੱਗਦਾ ਪਿਆ ਹੈ। ਨੀਰਜ ਹੱਸਦੇ ਹੋਏ ਕਹਿਣ ਲੱਗਾ, ਓ ਮਾਂ, ਤੁਸੀਂ ਵੀ ਨਾ ਕਿੰਨੇ ਭੋਲੇ ਹੋ। ਸੁਣੋ ਮਾਂ, ਮੈਂ ਇੱਕ ਨਵਾਂ ਘਰ ਲੈਣਾ ਚਾਹੁੰਦਾ ਸੀ, ਪਰ ਤੁਹਾਨੂੰ ਛੱਡ ਕੇ ਅਲੱਗ ਰਹਿਣ ਦੀ ਗੱਲ ਮੈਂ ਸੁਪਨੇ ਵਿੱਚ ਵੀ ਨਹੀਂ ਸੋਚ ਸਕਦਾ। ਮੇਰੇ ਦੋਸਤ ਨੇ ਵੀ ਇਸ ਸੁਸਾਇਟੀ ਵਿੱਚ ਇੱਕ ਫਲੈਟ ਲਿਆ ਹੈ। ਫਲੈਟ ਕਾਫ਼ੀ ਘੱਟ ਕੀਮਤ 'ਤੇ ਮਿਲਦਾ ਪਿਆ ਹੈ ਅਤੇ ਉਸਦਾ ਕਹਿਣਾ ਹੈ ਕਿ ਉੱਧਰ ਕੁਝ ਦਿਨਾਂ ਤੱਕ ਹਾਈਵੇ ਦਾ ਕੰਮ ਸ਼ੁਰੂ ਹੋਣ ਵਾਲਾ ਹੈ। ਤਾਂ ਫਲੈਟ ਦੀ ਕੀਮਤ ਅਚਾਨਕ ਵਧਣ ਵਾਲੀ ਹੈ। ਇਸ ਲਈ ਮੈਂ ਸੋਚਿਆ ਕਿ ਇੱਕ ਫਲੈਟ ਖਰੀਦ ਲੈਂਦਾ ਹਾਂ, ਕੀਮਤ ਵਧਣ 'ਤੇ ਉਸਨੂੰ ਵੇਚ ਦੇਵਾਂਗਾ। ਤਾਂ ਮੈਂ ਫਲੈਟ ਖਰੀਦਣ ਦੀ ਗੱਲ ਸੋਚਦਾ ਪਿਆ ਸੀ। ਹਜੇ ਕੁਝ ਫਾਈਨਲ ਨਹੀਂ ਹੋਇਆ, ਵਰਨਾ ਮੈਂ ਤੁਹਾਨੂੰ ਵੀ ਇਸ ਦੇ ਬਾਰੇ ਜ਼ਰੂਰ ਦੱਸਦਾ। ਫਿਰ ਨਿਰਮਲਾ ਜੀ ਹੈਰਾਨੀ ਦੇ ਨਾਲ ਬੋਲੇ, ਪਰ ਤੁਸੀਂ ਦੋਨੋਂ ਉਸ ਦਿਨ ਗੱਲ ਕਰਦੇ ਪਏ ਸੀ।
ਤਾਂ ਸ਼ਰੂਤੀ ਕਹਿੰਦੀ ਪਈ ਸੀ ਕਿ ਮਾਂ ਜੀ ਨੂੰ ਇਸ ਦੇ ਬਾਰੇ ਨਾ ਦੱਸਿਓ। ਉਹ ਕਿਉਂ ਕਿਹਾ? ਤਾਂ ਨੀਰਜ ਬੋਲਿਆ, ਮਾਂ ਅੱਧੀ ਅਧੂਰੀ ਗੱਲ ਸੁਣ ਕੇ ਤੁਸੀਂ ਸਾਨੂੰ ਗਲਤ ਸਮਝ ਲਿਆ। ਇਹ ਤਾਂ ਕਹਿੰਦੀ ਪਈ ਸੀ ਕਿ ਅਗਲੇ ਮਹੀਨੇ ਮਾਂ ਜੀ ਦਾ ਜਨਮਦਿਨ ਆਉਣ ਵਾਲਾ ਹੈ। ਉਸ ਦਿਨ ਅਸੀਂ ਮਾਂ ਜੀ ਨੂੰ ਸਰਪ੍ਰਾਈਜ਼ ਦੇਵਾਂਗੇ ਅਤੇ ਅਸੀਂ ਇਹ ਘਰ ਮਾਂ ਜੀ ਦੇ ਨਾਮ ਤੇ ਹੀ ਖਰੀਦਾਂਗੇ। ਸ਼ਰੂਤੀ ਕਹਿਣ ਲੱਗੀ, ਹਾਂ ਮਾਂ ਜੀ ਤੁਹਾਨੂੰ ਸਰਪ੍ਰਾਈਜ਼ ਗਿਫਟ ਦੇਣਾ ਚਾਹੁੰਦੀ ਸੀ, ਪਰ ਤੁਸੀਂ ਤਾਂ ਸਾਨੂੰ ਹੀ ਗਲਤ ਸਮਝਣ ਲੱਗੇ। ਹੁਣ ਨਿਰਮਲਾ ਜੀ ਦੀਆਂ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਆਉਣ ਲੱਗ ਪਏ ਅਤੇ ਉਹ ਸੋਚਣ ਲੱਗੀ ਕਿ ਮੇਰੀ ਨਨਾਣ ਵੀ ਮੈਨੂੰ ਮੇਰੇ ਬੱਚਿਆਂ ਦੇ ਖਿਲਾਫ ਭੜਕਾਉਣ ਲੱਗੀ ਸੀ। ਉਹ ਚਾਹੁੰਦੀ ਤਾਂ ਮੈਨੂੰ ਸਮਝਾ ਵੀ ਸਕਦੀ ਸੀ ਕਿ ਪਹਿਲੇ ਆਪਣੇ ਬੱਚਿਆਂ ਦੇ ਨਾਲ ਗੱਲ ਕਰ ਲੈ, ਪਰ ਉਹ ਤਾਂ ਸਿੱਧੇ ਇਹੀ ਕਹਿਣ ਲੱਗੀ ਕਿ ਬੱਚਿਆਂ ਦੀ ਇੱਕ ਵੀ ਨਾ ਸੁਣੀ ਅਤੇ ਉਹਨਾਂ ਦੀਆਂ ਗੱਲਾਂ ਵਿੱਚ ਨਾ ਆ ਜਾਵੀਂ ਅਤੇ ਉਹਨਾਂ ਨੂੰ ਤੁਰੰਤ ਘਰੋਂ ਬਾਹਰ ਕੱਢ ਦਵੋ। ਜੇਕਰ ਅੱਜ ਮੈਂ ਬੱਚਿਆਂ ਨੂੰ ਘਰੋਂ ਬਾਹਰ ਨਿਕਲਣ ਦੇ ਲਈ ਕਹਿ ਦਿੰਦੀ ਤਾਂ ਉਹਨਾਂ ਦਾ ਦਿਲ ਟੁੱਟ ਜਾਂਦਾ। ਚੰਗਾ ਹੋਇਆ ਮੈਂ ਜ਼ਿਆਦਾ ਜਲਦਬਾਜ਼ੀ ਨਹੀਂ ਕੀਤੀ, ਬਸ ਆਪਣੀ ਨਾਰਾਜ਼ਗੀ ਹੀ ਜ਼ਾਹਿਰ ਕੀਤੀ। ਇਹ ਸੋਚ ਕੇ ਉਹ ਇੱਕਦਮ ਚੁੱਪ ਹੋ ਗਈ। ਤਾਂ ਨੀਰਜ ਉਹਨਾਂ ਦੇ ਕੋਲ ਆਇਆ ਅਤੇ ਕਹਿਣ ਲੱਗਾ, ਮਾਂ ਮੈਂ ਬਚਪਨ ਤੋਂ ਲੈ ਕੇ ਅੱਜ ਤੱਕ ਤੁਹਾਡੇ ਆਂਚਲ ਵਿੱਚ ਸੁਰੱਖਿਅਤ ਮਹਿਸੂਸ ਕਰਦਾ ਆਇਆ ਹਾਂ। ਪਾਪਾ ਦੇ ਜਾਣ ਤੋਂ ਬਾਅਦ ਇੱਕ ਤੁਹਾਡਾ ਹੀ ਸਹਾਰਾ ਹੈ। ਤੁਹਾਡਾ ਪਿਆਰ ਅਤੇ ਆਸ਼ੀਰਵਾਦ ਹਮੇਸ਼ਾ ਸਾਡੇ ਨਾਲ ਬਣਿਆ ਰਹੇ। ਅਸੀਂ ਤਾਂ ਇਹੀ ਚਾਹੁੰਦੇ ਹਾਂ। ਅਸੀਂ ਤੁਹਾਡੇ ਤੋਂ ਅਲੱਗ ਹੋ ਕੇ ਜੀ ਨਹੀਂ ਸਕਦੇ। ਇੱਕ ਸਜ਼ਾ ਹੋਵੇਗੀ ਜਿਸ ਜੀਵਨ ਨੂੰ ਘੁੱਟ-ਘੁੱਟ ਕੇ ਜੀਣਾ ਪਵੇਗਾ। ਇਹ ਸਭ ਕਹਿੰਦੇ-ਕਹਿੰਦੇ ਉਹ ਉਦਾਸ ਹੋ ਗਿਆ ਅਤੇ ਰੋ ਪਿਆ ਤਾਂ ਨਿਰਮਲਾ ਜੀ ਦੀਆਂ ਅੱਖਾਂ ਵੀ ਨਮ ਹੋ ਗਈਆਂ। ਉਧਰ ਸ਼ਰੂਤੀ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਉਹ ਉਦਾਸ ਮਨ ਨਾਲ ਕਹਿਣ ਲੱਗੀ, ਮਾਂ ਜੀ ਮੈਂ ਤਾਂ ਪਹਿਲੇ ਦਿਨ ਤੋਂ ਹੀ ਤੁਹਾਨੂੰ ਇੰਨਾ ਪਿਆਰ ਦਿੱਤਾ, ਕਿੰਨਾ ਮਾਣ ਸਨਮਾਨ ਦਿੱਤਾ, ਫਿਰ ਵੀ ਤੁਸੀਂ ਮੈਨੂੰ ਗਲਤ ਸਮਝ ਲਿਆ। ਇਹ ਸਭ ਕਹਿੰਦੇ-ਕਹਿੰਦੇ ਉਹ ਰੁੱਸਣ ਦੀ ਐਕਟਿੰਗ ਕਰਨ ਲੱਗ ਪਈ ਤਾਂ ਨਿਰਮਲਾ ਜੀ ਨੇ ਉਸਨੂੰ ਪਿਆਰ ਦੇ ਨਾਲ ਗਲੇ ਲਗਾਇਆ ਅਤੇ ਕਹਿਣ ਲੱਗੀ, ਬੇਟਾ ਮੈਨੂੰ ਮਾਫ਼ ਕਰ ਦੇ, ਮੈਂ ਵੀ ਇਨਸਾਨ ਹਾਂ, ਮੇਰੇ ਕੋਲੋਂ ਗਲਤੀ ਹੋ ਗਈ। ਤਾਂ ਨੀਰਜ ਬੋਲਿਆ, ਨਹੀਂ ਮਾਂ ਮਾਫ਼ੀ ਨਹੀਂ ਮਿਲੇਗੀ, ਪਹਿਲਾਂ ਤੁਸੀਂ ਸਾਡੇ ਨਾਲ ਬਾਹਰ ਚਲੋ ਅਤੇ ਸਾਨੂੰ ਆਈਸਕ੍ਰੀਮ ਖਿਲਾਓ ਤਾਂ ਤੁਹਾਨੂੰ ਮਾਫ਼ ਕਰਾਂਗੇ। ਉਹ ਬੱਚਿਆਂ ਦੀ ਤਰ੍ਹਾਂ ਰੁੱਸਦੇ ਹੋਏ ਬੋਲੇ। ਨਿਰਮਲਾ ਜੀ ਹੱਸਣ ਲੱਗੀ ਅਤੇ ਕਮਰੇ ਵਿੱਚੋਂ ਪਰਸ ਲੈਣ ਚਲੀ ਗਈ। ਉਹ ਆਪਣੇ ਇਹਨਾਂ ਵੱਡੇ ਹੋ ਚੁੱਕੇ ਛੋਟੇ ਬੱਚਿਆਂ ਨੂੰ ਆਈਸਕ੍ਰੀਮ ਖਿਲਾ ਕੇ ਮਨਾ ਲਿਆਈ। ਧੰਨਵਾਦ ਜੀ।